ਬਠਿੰਡੇ ਦੇ ਲੋਕਾਂ ਦਾ
ਜਾਂ ਖੂਨ ਪੀਣੇ ਆ ਜੋਕਾਂ ਦਾ,
ਜੀਆਂਗੇ ਜਾਂ ਮਰਾਂਗੇ,
ਸੰਘਰਸ਼ ਦੀ ਰਾਖੀ ਕਰਾਂਗੇ।
ਸਾਥੀਓ, ਅਸੀਂ ਤਾਜ਼ੀ ਖਬਰ ਪੜ੍ਹੀ ਕਿ ਅਮਰੀਕਾ ਨੇ ਇੱਕ ਦੂਜੇ ਦੇਸ਼ ਦੇ ਰਾਸ਼ਟਰਪਤੀ ਨੂੰ ਚੱਕ ਲਿਆ। ਕਿਉਂ ਚੱਕਿਆ? ਵੀ ਉੱਥੇ ਤੇਲ ਹੈ। ਬਹੁਤ ਲੋਕਾਂ ਨੂੰ ਗੁੱਸਾ ਆਇਆ। ਦੋਸਤੋ, ਉਹੋ ਜਿਹੀ ਗੁੰਡਾਗਰਦੀ ਸਾਰੇ ਦੁ- ਸਾਰੀ ਦੁਨੀਆ ਤੇ ਹੋ ਰਹੀ ਹੈ, ਸਾਡੇ ਇੱਥੇ ਵੀ ਹੋ ਰਹੀ ਹੈ। ਬਠਿੰਡੇ ਜਦੋਂ ਪਤਾ ਲੱਗਿਆ ਕਿ ਉਸ ਪਾਸੇ ਜ਼ਮੀਨਾਂ ਫਾਲਤੂ ਪਈਆਂ, ਉਹਨਾਂ ਨੂੰ ਵੇਚ ਕੇ ਪੈਸੇ ਵੱਟੇ ਜਾ ਸਕਦੇ ਆ, ਉੱਥੇ ਬੱਸ ਸਟੈਂਡ ਸ਼ਿਫਟ ਕਰਨ ਦੀ ਪਲੈਨਿੰਗ ਕੀਤੀ, ਬਿਨਾਂ ਇਹ ਸੋਚੇ ਕਿ ਹਜ਼ਾਰਾਂ ਦੁਕਾਨਦਾਰ ਇਹ ਬਰਬਾਦ ਹੋ ਜਾਣਗੇ, ਇਹਨਾਂ ਦੇ ਪਰਿਵਾਰ ਬਰਬਾਦ ਹੋਣਗੇ। ਉਹ ਵਿਦਿਆਰਥੀ ਜਿਹੜੇ ਸਕੂਲਾਂ ਕਾਲਜਾਂ ਚ ਆਉਂਦੇ ਆ ਬੱਸਾਂ ਤੇ ਚੜ੍ਹ ਕੇ, ਸਰਕਾਰੀ ਕਾਲਜ ਇੱਥੇ, ਇਹਨਾਂ ਦੋ ਕਾਲਜਾਂ ਦੇ ਵਿੱਚ ਹੀ ਨੌਂ ਹਜ਼ਾਰ ਵਿਦਿਆਰਥੀ ਹੈ, ਉਹਨਾਂ ਦਾ ਕੀ ਬਣੂ? ਇੱਥੇ ਬਾਹਰ ਹਸਪਤਾਲ ਹੈ, ਉਸ ਤੋਂ ਬਿਨਾਂ ਸਰਕਾਰੀ ਹਸਪਤਾਲ ਚ ਇਕੱਲੇ ਚ ਪੈਂਤੀ ਸੌ ਤੋਂ ਉੱਤੇ ਬੰਦਾ ਰੋਜ਼ ਆਉਂਦਾ ਹੈ, ਉਹਨਾਂ ਦਾ ਕੀ ਬਣੂ? ਇਹ ਬਿਲਕੁਲ ਨਹੀਂ ਸੋਚਿਆ। ਸੋਚਿਆ ਕੀ ਕਿ ਬੱਸ ਸਟੈਂਡ ਖਾਲੀ ਕਰਾਵਾਂਗੇ, ਬੱਸ ਸਟੈਂਡ ਉੱਧਰ ਜਾਵਾਂਗੇ, ਉੱਧਰ ਜ਼ਮੀਨਾਂ ਦੇ ਭਾਅ ਵਧਣਗੇ ਤੇ ਜਿਹੜਾ ਇਹ ਬੱਸ ਸਟੈਂਡ ਖਾਲੀ ਹੋਊਗਾ, ਇਹ ਵੀ ਜ਼ਮੀਨ ਅਰਬਾਂ ਰੁਪਈਆਂ ਦੀ ਵੇਚਾਂਗੇ, ਕਰੋੜਾਂ ਦੀ ਵੀ। ਦੋਸਤੋ, ਇਹ ਇੱਕ ਤੀਰ ਨਾਲ ਦੋ ਦੋ ਨਿਸ਼ਾਨੇ ਲਾ ਰਹੀ ਹੈ ਸਰਕਾਰ, ਬਿਨਾਂ ਇਹ ਸੋਚੇ ਕਿ ਗਰੀਬ ਬੰਦੇ, ਵਿਦਿਆਰਥੀ, ਦੁਕਾਨਦਾਰ, ਇਹਨਾਂ ਦਾ ਕੀ ਬਣੂ। ਸਾਡੀ ਮੀਟਿੰਗ ਹੋਈ ਏਡੀਸੀ ਮੈਡਮ ਨਾਲ, ਉਹਨਾਂ ਨੇ ਮੈਨੂੰ ਕਿਹਾ, ਆਪ ਸਾਨੂੰ ਮੰਨਿਆ ਕਿ ਹਾਂ ਠੀਕ ਹੈ, ਅਸੀਂ ਮੰਨਦੇ ਹਾਂ ਕਿ ਇਹ ਦੁਕਾਨਾਂ ਨੂੰ ਜ਼ਰੂਰ ਫਰਕ ਪਊ, ਇਹ ਜ਼ਰੂਰ ਪ੍ਰਭਾਵਿਤ ਹੋਣਗੀਆਂ, ਪਰ ਉਹਦਾ ਬਦਲ ਉਹਨਾਂ ਕੋਲੇ ਕੋਈ ਨਹੀਂ ਸੀ। ਕਹਿੰਦੇ ਕੋਈ ਗੱਲ ਨਹੀਂ, ਦੁਕਾਨਦਾਰ ਐਡਜਸਟ ਕਰ ਲੈਣਗੇ। ਮੈਂ ਕਿਹਾ ਦੁਕਾਨਦਾਰ ਵੱਡੇ ਵਪਾਰੀ ਨਹੀਂ ਮੈਡਮ, ਮੈਂ ਇਹਨਾਂ ਲੋਕਾਂ 'ਚ ਜੰਮਿਆ ਪਲਿਆ, ਮੇਰਾ ਘਰ ਆ ਰਣਜੀਤ ਪ੍ਰੈਸ ਵਾਲੀ ਗਲੀ 'ਚ ਹੀ ਹੈ, ਇੱਥੇ ਹੀ ਜੰਮਿਆ ਪਲਿਆ ਵੱਡਾ ਹੋਇਆ। ਮੈਂ ਦੇਖਿਆ ਇਹਨਾਂ ਦੁਕਾਨਦਾਰਾਂ ਨੂੰ, ਇਹ ਸਵੇਰੇ ਆ ਜਾਂਦੇ ਆ ਤੜਕੇ ਸੱਤ ਅੱਠ ਵਜੇ ਦੁਕਾਨਾਂ ਖੋਲ ਲੈਂਦੇ ਆ, ਰਾਤ ਨੂੰ ਨੌਂ ਦਸ ਵਜੇ ਬੰਦ ਕਰਦੇ ਆ। ਛੋਟੇ ਛੋਟੇ ਘਰ ਆ ਇਹਨਾਂ ਦੇ ਸੌ ਸੌ ਡੇਢ ਡੇਢ ਸੌ ਗਜ ਦੇ ਵਿੱਚ, ਇਹ ਦੋ ਟਾਈਮ ਦੀ ਰੋਟੀ ਚਲਾਉਂਦੇ ਆ ਆਪਣੀਆਂ ਦੁਕਾਨਾਂ ਨਾਲ। ਇਹ ਮਜ਼ਦੂਰ ਹੈ, ਇਹ ਮਜ਼ਦੂਰ ਹੈ, ਇਹ ਕੋਈ ਵਪਾਰੀ ਨਹੀਂ। ਇਹ ਉੱਜੜਨਗੇ ਪਰ ਇਹਨਾਂ ਨੂੰ ਕੋਈ ਫਰਕ ਨਹੀਂ। ਆ ਬੈਠੇ ਆ ਮਨਜਿੰਦਰ ਵਰਗੇ, ਇਹਨਾਂ ਨੇ ਪੱਤਰਕਾਰਾਂ ਨੇ ਸਵਾਲ ਚੱਕਿਆ ਕਿ ਸਾਡੇ ਸਰਕਾਰੀ ਸਾਡੇ ਪੈਸੇ ਆ, ਜਿਹੜੇ ਸਰਕਾਰ ਦੇ ਪੈਸੇ ਆ, ਉਹਨਾਂ ਨੂੰ ਵਰਤ ਕੇ ਕਿਵੇਂ ਹੈਲੀਕਾਪਟਰ ਲਾਏ ਜਾ ਰਹੇ ਆ, ਇਹਨਾਂ ਤੇ ਪੱਤਰਕਾਰਾਂ ਤੇ ਕੇਸ ਕਰਤਾ। ਇਹ ਸਰਕਾਰ ਬਿਲਕੁਲ ਹੁਣ ਸੰਵੇਦਨਹੀਨ ਹੋ ਚੁੱਕੀ ਹੈ। ਇੱਕ ਕਹਾਵਤ ਹੈ ਨਾ ਕਿ ਜਿੱਥੇ ਬੂਟ ਦੁਕਾਨ ਤੇ ਵਿੱਚ ਸ਼ੋਰੂਮ 'ਚ ਸ਼ੀਸ਼ੇ ਵਾਲੀ ਅਲਮਾਰੀਆਂ 'ਚ ਵਿਕਦੇ ਹੋਣ ਤੇ ਕਿਤਾਬਾਂ ਫੁੱਟਪਾਥ ਤੇ, ਉਹੋ ਜਿਹੇ ਮੁਲਕ 'ਚ ਸਰਕਾਰਾਂ ਨੂੰ ਜੁੱਤੀਆਂ ਦੀ ਲੋੜ ਹੁੰਦੀ ਹੈ, ਗਿਆਨ ਦੀ ਲੋੜ ਨਹੀਂ ਹੁੰਦੀ। ਦੋਸਤੋ, ਜਦੋਂ ਲੋਕ ਇਕੱਠੇ ਹੋ ਜਾਂਦੇ ਆ ਨਾ, ਉਹ ਲੋਕ ਏਕਾ।
ਵੱਡੀਆਂ ਵੱਡੀਆਂ ਸਰਕਾਰਾਂ ਨੂੰ ਹਿਲਾ ਦਿੰਦਾ, ਤਖਤੇ ਪਲਟ ਦਿੰਦਾ। ਇਹ ਸਰਕਾਰ ਨੂੰ ਸਮਝ ਕੇ ਚੱਲਣਾ ਚਾਹੀਦਾ ਕਿ ਲੋਕ ਤਾਕਤ ਹੈ, ਇਹ ਇਹ ਲੋਕਾਂ ਦੀ ਸਰਕਾਰ ਹੈ। ਇਹ ਇਹ ਕਹਿ ਕੇ ਬਣੀ ਸੀ ਕਿ ਅਸੀਂ ਲੋਕਾਂ ਦੀ ਗੱਲ ਸੁਣਾਂਗੇ। ਭਗਵੰਤ ਮਾਨ ਸਾਹਿਬ ਨੇ ਪਿੱਛੇ ਜੇ ਬਿਆਨ ਦਿੱਤਾ ਸੀ ਬਠਿੰਡੇ ਆ ਕੇ, ਬੱਸ ਅੱਡਾ ਅਸੀਂ ਬਦਲਣ ਦਾ ਫੈਸਲਾ ਲੋਕ ਰਾਏ ਨਾਲ ਲਵਾਂਗੇ। ਸੋ ਲੋਕ ਰਾਏ ਤਾਂ ਤੁਹਾਡੇ ਸਾਹਮਣੇ ਖੜੀ ਹੈ। ਹੋਰ ਲੋਕ ਰਾਏ ਕੀ ਹੁੰਦੀ ਹੈ? ਸਾਰੇ ਵਪਾਰ ਮੰਡਲ ਨਾਲ ਹੈ, ਸਾਰੀਆਂ ਦੁਕਾਨਦਾਰ ਯੂਨੀਅਨਾਂ ਨਾਲ ਹੈ, ਵਿਦਿਆਰਥੀ ਯੂਨੀਅਨਾਂ ਨਾਲ ਹੈ, ਸਾਰੇ ਕਰਮਚਾਰੀ ਯੂਨੀਅਨਾਂ ਨਾਲ ਹੈ। ਸੌ ਪੰਚਾਇਤਾਂ ਨੇ ਮਤੇ ਪਾਸ ਕਰਤੇ, ਇਹਨਾਂ ਦੇ ਖੁਦ ਦੇ ਆਪਦੇ ਐਮਐਲਏ ਨੇ ਆਪਦੇ ਲੈਟਰ ਤੇ ਲਿਖ ਕੇ ਦਿੱਤਾ। ਹੋਰ ਲੋਕ ਰਾਏ ਕੀ ਹੁੰਦੀ ਹੈ? ਸੋ ਸਰਕਾਰ ਨੂੰ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, ਭਾਈ ਲੋਕ ਰਾਏ ਨੂੰ ਸਮਝੋ। ਨਹੀਂ, ਇਹ ਲੋਕ ਉਹੀ ਹੈ ਜਿਹੜੇ ਤਾਂਹ ਵੀ ਚੜ੍ਹਾ ਸਕਦੇ ਤੇ ਡੇਗ ਵੀ ਸਕਦੇ। ਬਹੁਤ ਬਹੁਤ ਸ਼ੁਕਰੀਆ।